ਅੱਜ ਦੀ ਵੀਡੀਓ ਆਪਣੀ ਰਹਿਣ ਵਾਲੀ ਹੈ Typhoid Fever ਦੇ ਉੱਤੇ। Typhoid Fever ਜੋ ਕਾਜ਼ ਕੀਤਾ ਜਾਂਦਾ ਹੈ, ਇਹ ਸਾਲਮੋਨੈਲਾ ਟਾਈਫੀ ਬੈਕਟੀਰੀਆ ਦੇ ਦੁਆਰਾ ਕਾਜ਼ ਕੀਤਾ ਜਾਂਦਾ। ਇਹ ਆਮ ਤੌਰ ਤੇ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਪਾਇਆ ਜਾਂਦਾ। ਇਹਦੇ ਜੋ ਸਿੰਪਟਮ ਆ, ਇੱਕ ਤੋਂ ਦੋ ਹਫ਼ਤਿਆਂ ਦੇ ਵਿੱਚ ਵਿੱਚ ਪੇਸ਼ੈਂਟ ਨੂੰ ਸ਼ੋ ਹੋਣ ਲੱਗ ਜਾਂਦੇ ਨੇ। ਜੋ ਅਰਲੀ ਸਿੰਪਟਮ ਆਉਂਦੇ ਨੇ, ਉਹ ਉਹਦੇ ਵਿੱਚ ਕੀ ਹੈ ਕਿ ਹਾਈ ਫੀਵਰ, ਸਿਰ ਦਰਦ, ਬੁਖਾਰ, ਕਮਜ਼ੋਰੀ, ਭੁੱਖ ਨਾ ਲੱਗਣਾ, ਪੇਟ 'ਚ ਦਰਦ ਹੋਣਾ ਔਰ ਕਨਸਟੀਪੇਸ਼ਨ ਯਾਨੀ ਕਬਜ਼ ਦੀ ਸ਼ਿਕਾਇਤ ਰਹਿੰਦੀ ਆ। ਜੋ ਬਾਅਦ 'ਚ ਜੋ ਟਾਈਫਾਈਡ ਵਿਗੜ ਜਾਣ ਤੋਂ ਬਾਅਦ 'ਚ ਦੇ ਜੋ ਨਿਸ਼ਾਨੀਆਂ, ਸਿੰਪਟਮ ਕਹਿ ਸਕਦੇ ਆ, ਉਹ ਹੈਗੇ ਆ ਛਾਲੇ ਬਣ ਜਾਂਦੇ ਨੇ, ਪੇਟ 'ਚ ਸੋਜ ਹੋ ਜਾਂਦੀ ਆ, ਲੂਜ਼ ਮੋਸ਼ਨ ਹੋ ਜਾਂਦੇ ਨੇ ਔਰ ਲੀਵਰ ਦਾ ਜੋ ਸਾਈਜ਼ ਆ ਉਹ ਵੱਧ ਜਾਂਦਾ। ਇਹ 'ਚ ਆਪਾਂ ਪ੍ਰੀਕਾਸ਼ਨ ਕੀ ਰੱਖ ਸਕਦੇ ਹਾਂ? ਪ੍ਰੀਕਾਸ਼ਨ ਆਪਾਂ ਨੂੰ ਸਾਫ ਸਫਾਈ ਦਾ ਧਿਆਨ ਰੱਖਣਾ ਪੈਣਾ, ਫੂਡ ਸੇਫਟੀ ਦਾ ਧਿਆਨ ਰੱਖਣਾ ਪੈਣਾ, ਚੰਗੀ ਤਰ੍ਹਾਂ ਪਕਾਇਆ ਭੋਜਨ ਖਾਣਾ ਪੈਣਾ। ਸੇਫ ਈਟਿੰਗ 'ਚ ਕੀ ਹੈਗਾ ਕਿ ਆਪਾਂ ਚੰਗੀ ਤਰ੍ਹਾਂ ਪਕਾਇਆ ਭੋਜਨ ਖਾਈਏ ਔਰ ਚੰਗੀ ਤਰ੍ਹਾਂ ਬੋਇਲ ਕੀਤਾ ਹੋਇਆ ਪਾਣੀ ਪੀਏ। ਫਰੂਟਸ ਨੂੰ ਖਾਣ ਤੋਂ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਜਾਵੇ ਪਾਣੀ ਦੇ ਨਾਲ। ਆਪਣੇ ਹੱਥਾਂ ਨੂੰ ਲਗਾਤਾਰ ਧੋਇਆ ਜਾਵੇ, ਕਿਉਂਕਿ ਆਪਾਂ ਕਈ ਵਾਰੀ ਕੀ ਕਰਦੇ ਹਾਂ ਕਿ ਗੰਦੀਆਂ ਜਗ੍ਹਾ ਨੂੰ ਜਾਂ ਜਿੱਥੇ ਇਹ ਕੀਟਾਣੂ ਪਾਇਆ ਜਾਂਦਾ, ਉੱਥੇ ਆਪਾਂ ਆਪਣੇ ਹੱਥ ਲੱਗਦੇ ਰਹਿੰਦੇ ਨੇ। ਤਾਂ ਹੱਥਾਂ ਨੂੰ ਚੰਗੀ ਤਰ੍ਹਾਂ ਧੋਤਾ ਜਾਣਾ ਚਾਹੀਦਾ, ਲਗਾਤਾਰ ਧੋਣਾ ਚਾਹੀਦਾ, ਜਿਹਦੇ ਨਾਲ ਇਹ ਕੀਟਾਣੂ ਹੱਥ 'ਤੇ ਨਾ ਆਵੇ ਅਤੇ ਆਪਾਂ ਨੂੰ ਟਾਈਫਾਈਡ ਕਾਜ਼ ਨਾ ਹੋਵੇ। ਵੈਕਸੀਨੇਸ਼ਨ ਇਹਦੀ ਆਉਂਦੀ ਹੈ, ਜਿੱਥੇ ਆਪਾਂ ਨੂੰ ਲੱਗਦਾ ਕਿ ਟਾਈਫਾਈਡ ਦੇ ਜ਼ਿਆਦਾ ਮਰੀਜ਼ ਮਿਲਦੇ ਆ, ਉੱਥੇ ਆਪਾਂ ਵੈਕਸੀਨੇਸ਼ਨ ਕਰਵਾ ਲਈਏ। ਅਤੇ ਆਪਾਂ ਨੂੰ ਕਲੀਨ ਟੋਇਲਟ ਯੂਜ਼ ਕਰਨੇ ਚਾਹੀਦੇ ਆ, ਕਲੀਨ ਪਾਣੀ ਪੀਣਾ ਚਾਹੀਦਾ। ਟਾਈਫਾਈਡ ਦੇ ਟਰੀਟਮੈਂਟ ਦੇ ਲਈ ਐਂਟੀਬਾਇਓਟਿਕਸ ਯੂਜ਼ ਕੀਤੇ ਜਾਂਦੇ ਨੇ। ਜਿਹੜੇ ਐਂਟੀਬਾਇਓਟਿਕਸ ਨੇ ਇਰੀਥਰੋਮਾਈਸਿਨ, ਸਿਪਰੋਫਲੋਕਸਾਸਿਨ ਔਰ ਸੈਫਟ੍ਰਾਇਐਕਸੋਨ, ਇਹ ਆਪਾਂ ਯੂਜ਼ ਕਰਕੇ ਟਾਈਫਾਈਡ ਤੋਂ ਨਿਜਾਤ ਪਾ ਸਕਦੇ ਹਾਂ।